Audio Jungle.
ਮੈਂ ਸਵੇਰੇ ਜਿਹੜੀ 11 ਵਜੇ ਸਾਡੀ ਦਿਸ਼ਾ ਕਮੇਟੀ ਦੀ ਮੀਟਿੰਗ ਸੀਗੀ, ਉਹਦੇ 'ਚ ਜਿਹੜੀਆਂ ਸੈਂਟਰਲ ਸਪਾਂਸਰਡ ਜਿਹੜੀਆਂ ਸਕੀਮਸ ਨੇ, ਉਹਨਾਂ ਦੇ ਉੱਤੇ ਬੜਾ ਵਿਸਤਾਰ ਦੇ ਨਾਲ ਡਿਸਕਸ਼ਨ ਹੋਈ ਔਰ ਪੂਰੇ ਇੱਕ ਇੱਕ ਆਈਟਮ ਦੇ ਉੱਪਰ ਅਸੀਂ ਉਹਨੂੰ ਡਿਸਕਸ ਕੀਤਾ। ਖੁਸ਼ੀ ਦੀ ਗੱਲ ਹੈ ਕਿ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਬਾਕੀ ਸਟਾਫ ਨੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੀਆਂ ਸਕੀਮਾਂ ਦੱਸਿਆ ਤੇ ਅੱਗੇ ਨੂੰ ਜਿਹੜੀਆਂ ਨੈਕਸਟ ਜਿਹੜੀਆਂ ਨੇ, ਉਹਨਾਂ ਨੂੰ ਕਿਵੇਂ ਅਸੀਂ ਲੈ ਕੇ ਅੱਗੇ ਤੁਰਨਾ। ਉਹਦੇ 'ਚ ਇਹਨਾਂ ਨੇ ਚੱਕੀ ਪੁਲ ਦਾ ਵੀ ਮੇਰੇ ਉੱਥੇ ਗੱਲ ਕੀਤੀ ਗਈ ਤੇ ਪਾਣੀ ਜਿਹੜਾ ਆ ਰਿਹਾ
ਜਿਹੜੀ ਬਾਂਧ ਬਣਾਉਣੀ।
ਬੰਦ, ਉਹ ਵੀ ਉੱਥੇ ਕਿਹਾ ਗਿਆ ਕਿ ਇਹਨੂੰ ਵਿਜ ਹੋਣੀ ਨਾਲ ਬੈਠਣਗੇ ਤੇ ਉਹਦੇ ਤੇ ਪ੍ਰਪੋਜ਼ਲ ਬਣਾ ਕੇ ਭੇਜੀ ਜਾਏ ਤੇ ਗਵਰਨਮੈਂਟ ਆਫ ਇੰਡੀਆ ਦੇ ਨਾਲ ਉਹ ਸਾਰਾ ਟੇਕ ਅਪ ਕੀਤਾ ਜਾਏਗਾ। ਤੇ ਉਹਦੇ ਬਾਅਦ ਹੁਣ ਅਸੀਂ ਆਪਣੀ ਮੀਟਿੰਗ ਕਾਂਗਰਸ ਪਾਰਟੀ ਦੀ, ਕਿਉਂਕਿ ਜਦੋਂ ਵੀ ਆਉਣਾ ਹੁੰਦਾ ਤੇ ਪਾਰਟੀ ਵਰਕਰਸ ਜਿਹੜੇ ਆ ਉਹਨਾਂ ਨੂੰ ਜ਼ਰੂਰ ਮਿਲਣਾ ਹੁੰਦਾ, ਉਹਨਾਂ ਦੇ ਵਿਚਾਰ ਸੁਣੇ, ਕਿਉਂਕਿ ਅਗਾਂਹ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਜਿਹੜੀ ਆ ਉਹ ਡਿਊ ਆ ਤੇ ਉਹਦੇ ਤੇ ਵੀ ਉਹਦੇ ਬਾਰੇ ਪੂਰੀ ਵਿਸਤਾਰਪੂਰਵਕ ਸਾਡੀ ਗੱਲਬਾਤ ਹੋਈ। ਸਾਡੇ ਪ੍ਰਧਾਨ ਜੀ ਪੰਨਾ ਲਾਲ ਭਾਟੀਆ ਜੀ, ਇਹਨਾਂ ਦੇ ਨਾਲ ਵੀ ਕਿ ਕਾਂਗਰਸ ਨੂੰ ਕਿਵੇਂ ਪੂਰੇ ਜ਼ਿਲ੍ਹੇ 'ਚ ਕਿਸ ਤਰੀਕੇ ਦੇ ਨਾਲ ਮਜ਼ਬੂਤ ਕਰਨਾ ਔਰ ਕਿਵੇਂ ਪਾਰਟੀ ਦਾ ਜਿਹੜਾ ਰਾਹੁਲ ਗਾਂਧੀ ਦਾ ਪ੍ਰੋਗਰਾਮ ਮਨਰੇਗਾ ਦਾ, ਉਹਨੂੰ ਆਪਾਂ, ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਪਿੰਡ ਤਕਰੀਬਨ ਜਿਹੜੇ ਪਠਾਨਕੋਟ ਏਰੀਏ 'ਚ ਪੈਂਦੇ, ਉਹਨਾਂ 'ਚ ਤਕਰੀਬਨ ਕਵਰ ਕਰ ਲਿਆ। ਉਸੇ ਤਰ੍ਹਾਂ ਹੀ ਅੱਜ ਨਰੇਸ਼ ਪੁਰੀ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਦੱਸਿਆ ਕਿ ਮੈਂ ਉਹਨੂੰ ਕਰ ਰਿਹਾ ਹੋਏ ਵਾਲੇ ਪਹਿਲੇ ਅਸੀਂ ਮੀਟਿੰਗ ਕਰ ਹੀ ਗਏ ਉੱਥੇ। ਉਹ ਸਾਰੀ ਅੱਜ ਆਲਮੋਸਟ ਜਿਹੜੀ ਕਾਂਗਰਸ ਦੀ ਇੱਥੇ ਮੋਟਾ ਮੋਟਾ ਜਿਹਾ ਸੀ ਕਿ ਕੀ ਅਗਾਂਹ ਐਕਸ਼ਨ ਪਲਾਨ ਕੀ ਕਰਨਾ, ਕਿਵੇਂ ਜਿਹੜੀ ਟ੍ਰੇਡ ਡੀਲ ਹੋ ਰਹੀ ਆ ਅਮਰੀਕਾ ਦੇ ਸਾਥ, ਕਿਸਾਨੀ ਨੂੰ ਖਤਮ ਕਰ ਰਹੇ, ਉਹਦੇ ਬਾਰੇ ਵੀ ਇਹਨਾਂ ਦੇ ਨਾਲ ਪੂਰੀ ਗੱਲਬਾਤ ਕੀਤੀ ਹੈ। ਤੇ ਪੰਜਾਬ ਦੇ ਜਿਹੜੇ ਕਾਂਗਰਸ ਦੇ ਵਿੱਚ ਜਿਹੜੀ ਸਾਡੇ ਇਸ਼ੂਜ਼ ਨੇ, ਲਾਅ ਐਂਡ ਆਰਡਰ ਦਾ ਬਹੁਤ ਵੱਡਾ ਇਸ਼ੂ ਆ, ਇਹ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ ਕਿ ਤਕੜੇ ਹੋ ਕੇ ਲੋਕਾਂ ਦੇ ਕੋਲ ਜਾਓ ਔਰ ਲੋਕਾਂ ਨੂੰ ਦੱਸੋ ਕਿ ਇਹ ਗਵਰਨਮੈਂਟ ਜਿਹੜੀ ਹੈ, ਜੋ ਵਾਅਦੇ ਕੀਤੇ ਸੀ ਉਹ ਬਿਲਕੁਲ ਵਾਅਦਿਆਂ ਤੋਂ ਭੱਜ ਗਈ ਹੈ, ਮੁੱਕਰ ਗਈ ਹੈ ਔਰ ਅੱਜ ਕੋਈ ਵੀ ਪੰਜਾਬ ਦੇ ਵਿੱਚ ਸਿਕਿਉਰ ਨਹੀਂ, ਹਰ ਬੰਦਾ ਆਪਣੇ ਆਪ ਨੂੰ ਇਨਸਿਕਿਉਰ ਸਮਝਦਾ ਹੈ।
ਮੋਗਾ ਰੈਲੀ ਨੂੰ ਲੈ ਕੇ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ?
ਮੋਗਾ ਰੈਲੀ ਜਿਹੜੀ ਆ, ਹਮੇਸ਼ਾ ਸਾਡੇ ਵੇਲੇ ਵੀ, ਮੈਂ ਸ਼ਿਕਾਇਤ ਨਹੀਂ ਕੀਤੀ। ਕੋਈ ਵੀ ਗਵਰਨਮੈਂਟ ਹੁੰਦੀ ਆ, ਉਹ ਆਪਣੀ ਗਵਰਨਮੈਂਟ ਦੀ ਉਪਲਬਧੀਆਂ ਸਰਕਾਰੀ ਖਰਚੇ ਤੇ ਦੱਸ ਦਿੰਦੀ ਹੈ। ਅਸੀਂ ਵੀ ਕੀਤੀ ਸੀਗੀ ਉੱਥੇ ਮੋਗਾ ਦੇ ਵਿੱਚ ਰੈਲੀ, ਔਰ ਉਹਦੇ 'ਚ ਰਾਹੁਲ ਗਾਂਧੀ ਆਏ ਸੀ। ਪਰ ਜਿਸ ਤਰੀਕੇ ਦੇ ਨਾਲ ਆਫੀਸਰਾਂ ਨੂੰ ਉੱਥੇ ਖੜੇ ਕਰਕੇ ਬੁਲਾਉਣਾ, ਉਹਦੇ ਤੇ ਮੈਨੂੰ ਕਿੰਤੂ ਪਰੰਤੂ ਸੀ। ਸਾਡੇ ਟਾਈਮ ਦੇ ਵਿੱਚ ਅਸੀਂ ਬੋਲੇ ਹਾਂ, ਪੋਲੀਟੀਕਲ ਜਿਹੜੇ ਮਿਨਿਸਟਰ ਬੋਲੇ ਨੇ, ਪੋਲੀਟੀਕਲ ਕਹਿੰਦੇ ਗਵਰਨਮੈਂਟ ਬੋਲੀ ਹੈ, ਚੀਫ ਮਿਨਿਸਟਰ ਬੋਲਿਆ, ਮਿਨਿਸਟਰ ਬੋਲਿਆ ਔਰ ਰਾਹੁਲ ਗਾਂਧੀ ਬੋਲੇ, ਪਰ ਉੱਥੇ ਇਹ ਨਹੀਂ ਸੀ ਕਿ ਚੀਫ ਸੈਕਟਰੀ ਉੱਠ ਕੇ ਤੇ ਉਹਨਾਂ ਦੇ ਸਾਹਮਣੇ ਕਰਦਾ। ਇਹਦੇ ਤੇ ਮੈਨੂੰ ਜ਼ਰੂਰ ਕਿੰਤੂ ਪਰੰਤੂ ਆ ਕਿ ਇੱਕ ਆਫੀਸਰਾਂ ਨੂੰ ਖੜੇ ਕਰਕੇ ਦਿਖਾਉਣਾ ਪਬਲਿਕ ਨੂੰ ਕਿ ਅਸੀਂ ਗੋਡਿਆਂ ਪਾਰ ਕਰ ਲਏ ਨੇ, ਇਹ ਜਿਹੜੀ ਚੀਜ਼ ਹੈ ਇਹਦੇ ਤੇ ਮੈਂ ਜ਼ਰੂਰ ਆਬਜੈਕਸ਼ਨ ਕੀਤਾ ਔਰ ਬਣਦਾ ਵੀ ਹੈ ਮੇਰਾ। ਇਹ ਅੱਜ ਤੱਕ ਹਿਸਟਰੀ 'ਚ ਨਹੀਂ ਕਦੀ ਇਹ ਹੋਇਆ। ਇਹ ਤੇ ਜ਼ਰੂਰ ਹੁੰਦਾ ਸੀ ਕਿ ਕਿਤੇ ਛੋਟੇ ਫੰਕਸ਼ਨ ਚਲੇ ਜਾਓ। ਈਵਨ ਤੁਸੀਂ ਦੇਖਿਆ ਹੋਣਾ ਕਿ ਡਿਪਟੀ ਕਮਿਸ਼ਨਰ ਕਦੀ ਸਟੇਜ ਤੇ ਬੈਠਾ ਹੁੰਦਾ, ਡਿਪਟੀ ਕਮਿਸ਼ਨਰ ਉੱਠ ਕੇ ਭਾਸ਼ਣ ਨਹੀਂ ਦਿੰਦਾ, ਨਾ ਐਸਐਸਪੀ ਦਿੰਦਾ। ਐਸਐਸਪੀ ਬੈਠਾ ਹੁੰਦਾ ਉੱਤੇ ਸਟੇਜ ਤੇ ਔਰ ਉੱਠ ਕੇ ਲੈਕਚਰਬਾਜ਼ੀ ਨਹੀਂ ਕਰਦੇ। ਇਹਦੇ ਤੇ ਕਿ ਲੋਕਾਂ ਨੂੰ ਇਹ ਦਿਖਾਉਣਾ ਕਿ ਅਸੀਂ ਇਹਨਾਂ ਨੂੰ ਵੀ ਪੋਲੀਟੀਕਲ ਬੰਦੇ ਬਣਾ ਰਿਹਾ, ਇਹ ਗਲਤ ਹੈ।
सर, नशा खत्म कर रहे हैं, नशा खत्म कर रहे हैं, इसको लेकर कई रैलियां निकाली जा रही हैं।
ਰਵਨੀਤ ਬਿੱਟੂ ਵੱਲੋਂ ਜਿਹੜੀ ਸ਼ਿਕਾਇਤ, ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਹੈ ਕਿ ਪ੍ਰਿਯੰਕਾ ਗਾਂਧੀ ਦੀ ਸ਼ਿਕਾਇਤ ਕੀਤੀ ਜਾਵੇਗੀ।
ਇੱਕ ਮਿੰਟ, ਪਹਿਲਾਂ ਇਹਦਾ ਦੇ ਲਈਏ ਜਿਹੜੀ ਜ਼ਰੂਰੀ ਹੈ, ਬਿੱਟੂ ਜ਼ਰੂਰੀ ਨਹੀਂ, ਜਿਹੜਾ ਇਹਨਾਂ ਦਾ ਕੁਐਸਚਨ ਹੈ ਉਹ ਬਹੁਤ ਜ਼ਰੂਰੀ ਹੈ। ਨਸ਼ਾ ਜਿਹੜਾ ਇਹ ਬਹੁਤ ਵੱਡਾ ਕੋਹੜ ਹੈ। ਇਹਨਾਂ ਨੇ ਕਿਹਾ ਯੁੱਧ ਨਸ਼ੇ ਵਿਰੁੱਧ। ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਹੁੰ ਚੁਕਾ ਰਹੇ ਹੋ ਤੇ ਆਪਣਾ ਵੀ ਦੱਸ ਦਿਓ ਕਿ ਹਸਪੀਟਲ 'ਚ ਕਿਸ ਜਿਹੜੀ ਹੈ ਬਿਮਾਰੀ ਕਰਕੇ ਤੁਸੀਂ ਦਾਖਲ ਹੋ। ਆਪਾਂ ਸਟੇਜ ਤੇ ਖੜੇ ਹੋ ਕੇ ਆਪਣੀ ਮਦਰ ਦੀ ਕਸਮ ਖਾ ਕੇ ਕਹਿੰਦੇ ਕਿ ਮੈਂ ਉਹ ਚੀਜ਼ ਸੇਵਨ ਨਹੀਂ ਕਰਾਂਗਾ। ਆਪਾਂ ਜੇ ਆਪਣੀ ਮਾਂ ਨੂੰ ਭੁੱਲ ਗਏ, ਆਪਾਂ ਫਿਰ ਉਹੀ ਚੀਜ਼ ਸਟਾਰਟ ਕਰ ਦਿੱਤੀ। ਤੇ ਉੱਥੇ ਜੇ ਇਹ ਕਹਿਣਾ ਕਿ ਮੈਂ ਸਹੁੰ ਤੁਹਾਨੂੰ ਕਰਾਉਣ ਲੱਗਾ ਮੈਂ, ਤੇ ਤੁਸੀਂ ਆਪਣਾ ਨਾਮ ਬੋਲੋ, ਤੇ ਕਹਿਣਾ ਚਾਹੀਦਾ ਮੈਂ ਭਗਵੰਤ ਸਿੰਘ ਮਾਨ ਪਰਮਾਤਮਾ ਦੀ ਕਸਮ ਖਾ ਕੇ ਕਹਿੰਦਾ ਕਿ ਮੈਂ ਕੋਈ ਨਸ਼ੇ ਦਾ ਸੇਵਨ ਨਹੀਂ ਕਰਾਂਗਾ। ਇਹ ਤੇ ਹੁੰਦੀ ਹੈ ਕਸਮ। ਤੇ ਜੇ ਮੈਂ ਤੇ ਆਪਣਾ ਨਾਮ ਬੋਲੋ ਤੇ ਉਹ ਤੇ ਮੈਂ ਗੁੜ ਨਹੀਂ ਖਾਵਾਂ, ਮੈਂ ਗੁੜ ਖਾਵਾਂਗਾ, ਤੁਸੀਂ ਗੁੜ ਖਾਣਾ ਬੰਦ ਕਰ ਦਿਓ, ਇਹ ਨਹੀਂ ਚੱਲਦੀ। ਜਿਹੜੇ ਨਸ਼ੇ ਜਿਹੜੇ ਪੰਜਾਬ ਦੇ ਵਿੱਚ ਬੜਾ ਵੱਡਾ ਕੋਹੜ ਆ, ਕਈ ਸਰਕਾਰਾਂ ਫੇਲ ਹੋ ਗਈਆਂ। ਔਰ ਇਹ ਜਿਹੜੀ ਚੀਜ਼ ਆ, ਇਹਦੇ 'ਚ ਸਾਨੂੰ ਪੰਜਾਬ ਵਿੱਚ ਕੱਲੀ ਚਿੱਟਾ ਜਿਹੜਾ ਉਹ ਨਹੀਂਗਾ, ਇਹਦੇ 'ਚ ਸਿੰਥੈਟਿਕ ਡਰੱਗ ਵੀ ਆ। ਸਾਨੂੰ ਸਿੰਥੈਟਿਕ ਡਰੱਗ ਨੂੰ ਪਹਿਲਾਂ ਕੰਟਰੋਲ ਕਰਨਾ ਪਏਗਾ, ਫਿਰ ਪੰਜਾਬ ਦਾ ਯੂਥ ਬਚੇਗਾ। ਅੱਜ ਪੰਜਾਬ 'ਚ ਅਸੀਂ ਯੂਥ ਕਾਂਗਰਸ ਦੀਆਂ ਵੋਟਾਂ ਬਣ ਰਹੀਆਂ ਨੇ, ਪਿੰਡਾਂ 'ਚ ਜਾ ਰਹੇ ਨੇ ਯੂਥ ਦੀਆਂ ਵੋਟਾਂ ਬਣਾਉਣ ਲਈ। ਜਿਹੜੇ ਪਿੰਡ 'ਚੋਂ ਜਾਂ 30 ਮੁੰਡੇ, 20 ਮੁੰਡੇ, 25 ਮੁੰਡੇ ਬਾਹਰ ਹੀ ਛੱਡ ਕੇ ਚਲੇ ਗਏ ਇੰਡੀਆ ਨੂੰ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਇੱਕ ਕਿਸਮ ਦਾ ਸਰਵੇ ਕਰ ਲਿਆ ਯੂਥ ਕਾਂਗਰਸ ਨੇ, ਉੱਥੇ ਕਿਹਾ ਜੀ ਨਸ਼ੇ ਤੋਂ ਡਰਦਾ ਮੁੰਡਾ ਭੇਜ ਦਿੱਤਾ, ਗੈਂਗਸਟਰਾਂ ਤੋਂ ਡਰਦਾ ਮੁੰਡਾ ਬਾਹਰ ਭੇਜ ਦਿੱਤਾ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦੇ ਉੱਤੇ ਇਹ ਸਾਨੂੰ ਬਹੁਤ ਧਿਆਨ ਦੇਣਾ ਪਏਗਾ। ਔਰ ਨਸ਼ਾ ਜਿਹੜਾ ਇੱਕ ਇਹੋ ਜਿਹੀ ਬਿਮਾਰੀ ਬਣ ਗਿਆ ਜਿਹੜਾ ਪੂਰੇ ਜਾਂ ਗਵਰਨਮੈਂਟ ਜਾਂ ਪੁਲਿਸ ਜਾਂ ਹੋਰ ਕੋਈ ਨਹੀਂ, ਇਹਦੇ 'ਚ ਪਬਲਿਕ ਅਵੇਅਰਨੈਸ ਆਏਗੀ ਤੇ ਜਿਵੇਂ ਅੱਤਵਾਦ ਲੋਕਾਂ ਨੇ ਖਤਮ ਕੀਤਾ, ਇਵੇਂ ਪੰਜਾਬ ਦੇ ਲੋਕ ਨਸ਼ੇ ਨੂੰ ਵੀ ਖਤਮ ਕਰਨਗੇ।